ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਦੀਪ ਦਲੇਰ। ਮੈਂ ਕੁਰਾਲੀ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ ਡੀਐਸਪੀ ਮੁੱਲਾਂਪੁਰ ਨੇ ਇੱਕ ਪ੍ਰੈਸ ਕਾਨਫਰੰਸ ਰੱਖੀ ਹੈ। ਉਸ ਦੇ ਸੰਬੰਧ ਦੇ ਵਿੱਚ ਅੱਜ ਅ, ਅ, ਇੱਥੇ ਪਹੁੰਚੇ ਹਾਂ ਤੇ ਚੋਰ ਗਰੋਹ ਦੇ ਛੇ ਮੈਂਬਰ ਅ, ਜਿਹੜੇ ਫੜੇ ਗਏ ਨੇ। ਅ, ਸਾਡੇ ਮੇਰੇ ਪਿੱਛੇ ਜਿਹੜੇ ਅ, ਚੋਰਾਂ ਵੱਲੋਂ ਅ, ਲੁੱਟੀ ਗਈਆਂ ਇਹ ਟਰਾਲਾ ਹੈ, ਇੱਕ ਮਹਿੰਦਰਾ ਪਿਕਅੱਪ ਹੈ ਤੇ ਹੋਰ ਵੀ ਬਹੁਤ ਸਾਰਾ ਸਮਾਨ ਹੈ ਜਿਹੜਾ ਅ, ਅ, ਇਹਦਾ ਲੁੱਟਿਆ ਗਿਆ ਹੈ। ਛੇ ਮੈਂਬਰ ਉਹ ਅ, ਫੜਿਆ ਗਿਆ ਹੈ। ਸੋ ਤੁਸੀਂ ਲਾਈਵ ਤਸਵੀਰਾਂ ਇਸ
ਅ, ਇੱਕ ਜੀ ਚੌਵੀ ਤਰੀਕ ਚੌਵੀ ਬਾਰਾਂ ਦੋ ਹਜ਼ਾਰ ਪੱਚੀ ਦੀ ਰਾਤ ਨੂੰ ਇੱਕ ਜਿਹੜਾ ਹੈਗਾ ਅ, ਮਹਿੰਦਰਾ ਪਿਕਅੱਪ ਜਿਹੜਾ ਹੈਗਾ ਆਪਣਾ ਜਿਹੜਾ ਹਾਈਵੇ ਆ, ਕੁਰਾਲੀ ਹਾਈਵੇ ਆ, ਉਹਦੇ ਤੇ ਜਿਹੜਾ ਖੋਹ ਹੋਇਆ ਸੀਗਾ ਰਾਤ ਦੇ ਸਮੇਂ, ਜਿਹੜੇ ਕਿ ਚਾਰ ਬੰਦਿਆਂ ਨੇ ਅ, ਬੰਦੇ ਤੋਂ ਖੋਹ ਕੀਤੀ ਸੀਗੀ। ਇਸ ਦੇ ਚੱਲਦੇ ਜਿਹੜੇ ਮਾਨਯੋਗ ਆਪਣੇ ਐਸਐਸਪੀ ਸਾਹਿਬ ਅ, ਮੋਹਾਲੀ ਅ, ਅ, ਜੀ ਦੇ ਅ, ਦਿਸ਼ਾ ਨਿਰਦੇਸ਼ ਅਨੁਸਾਰ ਆਪਣੇ ਐਸਪੀ ਮਨਪ੍ਰੀਤ ਸਿੰਘ ਦੇ ਥੱਲੇ ਜਿਹੜੀ ਹੈਗੀ ਸਪੈਸ਼ਲ ਟੀਮਾਂ ਬਣਾਈ ਗਈਆਂ ਸੀ, ਜਿਹਦੇ ਵਿੱਚ ਆਪਣੇ ਐਸਐਚਓ ਸਿਟੀ ਕੁਰਾਲੀ ਤੇ inspector Malkit Singh anti narcotic cell ਦੇ ਜਿਹੜੇ ਇੰਚਾਰਜ ਨੇ, ਇਹਨਾਂ ਦੀ ਸਪੈਸ਼ਲ ਟੀਮਾਂ ਬਣਾਈ ਗਈਆਂ ਸੀਆਂ, ਜਿਨ੍ਹਾਂ ਨੇ ਵੱਖਰਾ ਵੱਖਰੇ ਐਂਗਲਸ ਤੋਂ ਟੈਕਨੀਕਲੀ ਹਿਊਮਨ ਰਿਸੋਰਸ ਦੇ ਬੇਸ ਦੇ ਉੱਪਰ ਜਿਹੜੀ ਹੈ ਤਫਤੀਸ਼ ਜਿਹੜੀ ਹੈ ਜਾਰੀ ਕੀਤੀ। ਤਾਂ ਜਿਸ ਦੇ ਚਲਦੇ ਜਿਹੜਾ ਹੈਗਾ ਇਹਦੇ ਚਾਰ ਬੰਦੇ ਜਿਹੜੇ ਇਸ ਗਰੋਹ ਦੇ ਸੀਗੇ, ਉਹਨਾਂ ਨੂੰ ਗ੍ਰਿਫਤਾਰ ਕੀਤਾ। ਜਿਹੜਾ ਮੇਨ ਇਹਦੇ 'ਚ ਦੋਸ਼ੀ ਸੀਗਾ, ਉਹ ਬਲਵਿੰਦਰ ਸਿੰਘ ਪਿੰਕੀ ਅ, ਪ੍ਰਿੰਸ ਹੈਗਾ ਜੀ, ਜੋ ਕਿ ਲੁਧਿਆਣੇ ਨੂੰ ਬਿਲੋਂਗ ਕਰਦਾ ਹੈਗਾ। ਇਹਦੇ ਤੇ ਪਹਿਲਾਂ ਵੀ ਜਿਹੜਾ ਹੈਗਾ ਚੌਦਾਂ ਮ- ਮ- ਮੁਕੱਦਮੇ ਜਿਹੜੇ ਖੋਹ ਦੇ ਰਜਿਸਟਰਡ ਹੈਗੇ ਨੇ। ਇਸ ਦੇ ਚੱਲਦੇ ਹੀ ਜਿਹੜੇ ਅੱਗੇ ਇਹਦੇ ਤਿੰਨ ਸਾਥੀ ਹੋਰ ਜਿਹੜੇ ਇਸ ਬੁਰੇ ਜੁਰਮ ਦੇ ਵਿੱਚ ਇਹਦੇ ਨਾਲ ਸ਼ਾਮਲ ਸੀਗੇ, ਉਹ ਅਰੈਸਟ ਕੀਤੇ ਗਏ। ਤੇ ਜਿਨ੍ਹਾਂ ਕੋਲੋਂ ਇੱਕ ਜਿਹੜੀ ਮੇਨ ਮਹਿੰਦਰਾ ਪਿਕਅਪ ਗੱਡੀ, ਜਿਹੜੀ ਕਿ ਉਹ ਚੌਵੀ ਤਰੀਕ ਰਾਤ ਨੂੰ ਇਹਨਾਂ ਨੇ ਖੋਹ ਕੀਤੀ ਸੀਗੀ, ਉਹ ਰਿਕਵਰ ਕੀਤੀ ਗਈ ਹੈ। ਉਸ ਤੋਂ ਇਲਾਵਾ ਇੱਕ ਇਹਨਾਂ ਨੇ ਬਨੂੜ ਦੇ ਏਰੀਆ ਵਿੱਚ ਇੱਕ ਵੱਡਾ ਟਰਾਲਾ, ਜੋ ਕਿ ਆਮ ਤੌਰ ਤੇ ਤੂੜੀ ਵਗੈਰਾ ਲਈ ਯੂਜ਼ ਹੁੰਦਾ, ਇੱਕ ਉਹ ਖੋਹ ਕੀਤਾ ਗਿਆ ਸੀ, ਉਹ ਵੀ ਇਹਨਾਂ ਦੀ ਟੀਮ ਵੱਲੋਂ, ਸਾਡੀ ਟੀਮ ਵੱਲੋਂ ਜਿਹੜਾ ਹੈਗਾ ਰਿਕਵਰ ਕੀਤਾ ਗਿਆ।
ਇਹ ਸਰ ਆਪਸ ਦੇ ਵਿੱਚ ਵੱਡੀਆਂ ਅ, ਗੱਡੀਆਂ ਹੀ ਕਿਉਂ ਖੋਹਦੇ ਸੀਗੇ? ਕਿਉਂ ਛੋਟੇ ਵਹੀਕਲ ਕਿਉਂ ਨਹੀਂ ਖੋਹਦੇ?
ਇਹ ਬੇਸਿਕਲੀ ਜੀ ਇੱਥੋਂ ਜਿਹੜੀ ਰਿਕਵਰੀ ਹੋਈ ਹੈ, ਜਿਹੜਾ ਮੇਨ ਗੱਡੀ ਦੀ ਰਿਕਵਰੀ ਹੋਈ ਹੈ, ਇਹ ਰਾਜਸਥਾਨ ਤੋਂ ਹੋਈ ਸੀਗੀ। ਸੋ ਬੇਸਿਕਲੀ ਇਹ ਇੱਥੇ ਪਹਿਲਾਂ ਸੰਗਰੂਰ ਏਰੀਏ 'ਚ ਲੈ ਕੇ ਗਏ, ਸੰਗਰੂਰ ਤੋਂ ਅੱਗੇ ਇਹਨਾਂ ਨੇ ਰਾਜਸਥਾਨ ਜਿਹੜੀ ਇੰਟਰ ਸਟੇਟ, ਜਿੱਥੇ ਕਿ ਇਹਨਾਂ ਨੂੰ ਪਤਾ ਵੀ ਇਹ ਵਹੀਕਲ ਈਜ਼ੀਲੀ ਯੂਜ਼ ਹੋ ਸਕਦੇ ਨੇ ਜਾਂ ਸੇਲ ਆਫ ਹੋ ਸਕਦੇ ਨੇ, ਇਹ ਟਰਾਂਸਪੋਰਟ ਵਹੀਕਲਸ ਨੂੰ ਟਾਰਗੇਟ ਕਰਦੇ ਸੀ ਤੇ ਉੱਥੇ ਜਾ ਕੇ ਹੈਗਾ ਜਿਹੜਾ ਅਦਰ ਸਟੇਟ, ਜਿੱਦਾਂ ਕਿ ਰਾਜਸਥਾਨ ਵਗੈਰਾ 'ਚ ਜਾ ਕੇ ਇਹ ਸੇਲ ਆਫ ਕਰ ਦਿੰਦੇ ਹੁੰਦੇ ਸੀ।
ਇਹਨਾਂ ਦਾ ਆਪਸ ਵਿੱਚ ਤਾਲਮੇਲ ਕੀ ਸੀਗਾ ਚਾਰਾਂ ਦੇ?
ਇਹ ਪੁਰਾਣੇ ਨੇ ਜੀ, ਜੇਲ੍ਹ 'ਚ ਵੀ ਇਹਨਾਂ ਦਾ ਸੰਬੰਧ ਰਿਹਾ। ਜਿਹੜੇ ਬਾਕੀ ਤੇ ਦ- ਦੋਸ਼ੀ ਵੀ ਨੇ, ਜਿਵੇਂ ਮਨਦੀਪ ਸਿੰਘ ਹੈ ਜੀ, ਇਹ ਪਟਿਆਲੇ ਤੋਂ ਬਿਲੋਂਗ ਕਰਦਾ, ਇਹਦੇ ਤੇ ਵੀ ਦਸ ਮੁਕੱਦਮੇ ਇੱਦਾਂ ਹੀ ਗੱਡੀਆਂ ਦੇ ਖੋਹ ਦੇ ਹੀ ਦਰਜ ਹਨ। ਜ- ਜਿਹੜਾ ਸਰਬਜੀਤ ਸਿੰਘ ਆ, ਇਹ ਸੰਗਰੂਰ ਤੇ, ਇਹਦੇ ਤੇ ਚਾਰ ਪਰਚੇ ਦਰਜ ਨੇ ਤੇ ਜਿਹੜਾ ਰਮਨਦੀਪ ਸਿੰਘ ਆ, ਇਹਦੇ ਤੇ ਜੀ ਜਿਹੜੇ ਤਿੰਨ ਪਰਚੇ ਦਰਜ ਨੇ। ਇਹ ਸਾਰੇ ਹੀ ਪਹਿਲਾਂ ਤੋਂ ਹੀ ਇਹ ਕੰਮ ਕਰਦੇ ਆਉਂਦੇ ਸੀਗੇ। ਉਸ ਤੋਂ ਇਲਾਵਾ ਇਹ ਜੇਲ੍ਹਾਂ 'ਚ ਵੀ ਇਕੱਠੇ ਰਹੇ ਨੇ ਤੇ ਉੱਥੇ ਵੀ ਇਹਨਾਂ ਦੀ ਆਪਸ ਦੇ ਵਿੱਚ ਸਾਂਝ ਰਹੀ ਹੈ ਜੀ।
ਕੋਈ ਹੋਰ ਇਹਨਾਂ ਦੇ ਸਾਥੀ, ਉਹਨਾਂ ਬਾਰੇ ਵੀ ਕੁਝ?
ਇਹ ਫਿਲਹਾਲ ਇਹਨਾਂ ਦੀ ਅਰੈਸਟ ਪਾ ਕੇ ਜੀ ਇਹ ਰਿਮਾਂਡ ਤੇ ਨੇ ਸਾਡੇ ਕੋਲ। ਪਹਿਲਾਂ ਚਾਰ ਦਿਨ ਦਾ ਰਿਮਾਂਡ ਸੀ, ਉਸ ਤੋਂ ਬਾਅਦ ਵਹੀਕਲ ਆਪਾਂ ਇਹ ਰਿਕਵਰ ਕੀਤੇ, ਹੁਣ ਫਰਦਰ ਦੋ ਦਿਨ ਦਾ ਰਿਮਾਂਡ ਸਾਡੇ ਕੋਲ ਹੈਗਾ ਤੇ ਫਰਦਰ ਇਹਨਾਂ ਦੀ ਪੁੱਛਗਿੱਛ ਚੱਲ ਰਹੀ ਹੈ। ਸਾਨੂੰ ਉਮੀਦ ਹੈ ਹੋਰ ਵੀ ਇਹਨਾਂ ਨੇ ਜਿਹੜੀ ਕੋਈ ਵਾਰਦਾਤ ਕੀਤੀ ਹੋਏਗੀ, ਉਹਦੇ 'ਚ ਹੋਰ ਵੀ ਆਪਣੇ ਕੋਲ ਰਿਕਵਰੀ ਹੋਣ ਦੀ ਸੰ- ਸ- ਸੰਭਾਵਨਾ ਹੈਗੀ ਹੈ।
ਕੀ ਸਰ, ਇਹ ਗੱਡੀਆਂ 'ਚ ਕੋਈ ਸਪਲਾਈ ਵੀ ਕਰਦੇ ਸੀ?
ਨਹੀਂ, ਫਿਲਹਾਲ ਐਜ਼ ਸੱਚ ਕੋਈ ਗੱਲ ਤਾਂ ਸਾਹਮਣੇ ਨਹੀਂ ਆਈ ਹੈ, because ਜਿਹੜੀ ਹੁਣ ਤੱਕ ਟਰੈਕ ਡਾਊਨ ਕੀਤਾ ਹੈਗਾ ਹੈ, ਜਿੱਧਰ ਪਲੇਸ ਆਫ ਸੇਲ ਤੱਕ ਆਪਾਂ ਪਹੁੰਚ ਗਏ ਸੀਗੇ। ਸੋ ਫਰਦਰ ਹਲੇ ਉਹ ਜਿਹੜੇ ਬੰਦਿਆਂ ਨੂੰ ਜਿਹਨੂੰ ਸੇਲ ਆਫ ਕਰ ਰਹੇ ਹਾਂ, ਆਪਾਂ ਉਹਨਾਂ ਨੂੰ ਵੀ ਅ, ਲਿਆਵਾਂਗੇ ਜੀ, ਤੇ ਉਹ ਕਿਸ ਪਰਪਸ ਲਈ ਯੂਜ਼ ਹੋਣੀ ਸੀ, ਡਿਸਮੈਂਟਲ ਕਰਕੇ ਪਾਰਟਸ ਵੇਚਣੇ ਸੀ ਜਾਂ ਕਿਸੇ ਗਰੋਹ ਨੂੰ ਭੇਜਣੇ ਸੀ, ਉਹ ਸਾਰੇ ਆਪਾਂ ਹਲੇ ਡੂੰਘਾਈ ਨਾਲ ਜਾਂਚ ਕਰਾਂਗੇ ਜੀ।
ਇਹ ਚਾਰੋਂ ਕੰਮ ਕੀ ਕਰਦੇ ਹੈ ਜੀ?
ਇਹ ਇਹੀ ਕ੍ਰਿਮੀਨਲ ਬੈਕਗ੍ਰਾਉਂਡ ਹੈ ਜੀ, ਇਹੀ ਪੁਰਾਣੇ ਪਰਚੇ ਦਰਜ ਹੈ ਤੇ ਇਹੀ ਗੱਡੀਆਂ ਹੀ ਖੋਹੰਦੇ ਹੁੰਦੇ ਸੀ।
ਕੋਈ ਹਥਿਆਰ ਵੀ ਮਿਲੇ ਜੀ ਇਹਨਾਂ ਦੇ ਕੋਲੋਂ?
ਨਹੀਂ, ਫਿਲਹਾਲ ਵੈਪਨ ਵਾਲੀ ਕੋਈ ਗੱਲ ਸਾਹਮਣੇ ਨਹੀਂ ਆਈ ਹੈ। ਫਿਰ ਵੀ ਆਪਾਂ ਇਨਵੈਸਟੀਗੇਟ ਕਰ ਰਹੇ ਹਾਂ, ਜੇ ਕੋਈ ਐਂਗਲ ਆਏਗਾ ਤਾਂ ਡੈਫੀਨਿਟਲੀ ਉਹਨੂੰ ਆਪਾਂ ਕੰਸੀਡਰ ਕਰਾਂਗੇ ਜੀ।
ਕਿੰਨੇ ਦਿਨਾਂ ਦਾ ਰਿਮਾਂਡ ਹਾਸਲ ਹੋਇਆ ਜੀ?
ਇਹ ਚਾਰ ਦਿਨ ਦਾ ਪਹਿਲਾਂ ਸੀਗਾ ਜੀ, ਹੁਣ ਸਾਡੇ ਕੋਲ ਦੋ ਦਿਨ ਦਾ ਹੋਰ ਰਿਮਾਂਡ ਹੈ ਤੇ ਦੋ ਦਿਨ ਲਈ ਸਾਡੇ ਕੋਲ ਹੋਰ ਨੇ ਜੀ। ਠੀਕ ਹੈ। Thank you.